ਠੀਕ ਆ, ਦੇਖ ਸਕਦੇ ਤੁਸੀਂ। ਯਾਰ, ਇਹ 1 ਘੰਟੇ ਦਾ Vlog ਹੋ ਚੱਲਿਆ ਫਿਕਸ। ਤੇ ਉਹ ਅਗਰਬੱਤੀ ਲਾਉਣੀ ਨਾ ਤੇ ਮੋਟਰਸਾਈਕਲ ਦਾ ਤੇਲ ਜ਼ਰੂਰ ਬੰਦ ਕਰ ਲਿਓ, ਠੀਕ ਆ। ਤੇ ਤੁਸੀਂ ਦੇਖ ਸਕਦੇ ਬੱਸਾਂ ਕਿੰਨੀਆਂ ਲੱਗੀਆਂ ਮਗਰ। ਹਾਂਜੀ, ਕਿਵੇਂ ਹੋ? ਵਧੀਆ ਕਦੇ ਅੱਜ ਦਾ Vlog ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਆ ਵਿਸ਼ਵਕਰਮਾ, ਠੀਕ ਆ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਸਾਰਿਆਂ ਆਪਣਾ ਮੋਟਰਸਾਈਕਲ ਗੱਡੀਆਂ ਧੋਣੀਆਂ ਹੈ, ਠੀਕ ਆ। ਤੇ ਬਾਕੀ ਅੱਜ ਦਾ Vlog ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਆਪਾਂ ਕੁਝ ਘਰਾਂ ਦੇ ਕੰਮ ਕਰਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਤੇ ਕਰਦੇ ਆਂ Vlog ਸਟਾਰਟ। ਦੇਖ ਸਕਦੇ ਸਵੇਰੇ ਚਾਚਾ ਗੱਡੀ ਧੋਂਦਾ ਪਿਆ ਆ ਸਾਡੇ ਗੇਟ ਗਾੜੀ ਲਾ ਕੇ, ਠੀਕ ਆ। ਤੇ ਦੇਖ ਸਕਦੇ ਚਾਚੇ ਦਾ ਮੁੰਡਾ ਵੀ ਮੋਟਰਸਾਈਕਲ ਧੋਂਦਾ ਪਿਆ ਤੇ ਉਹ ਮੋਟਰਸਾਈਕਲ ਮੈਂ ਧੋਣਾ, ਠੀਕ ਆ। ਪਾਪਾ ਕਹਿੰਦੇ ਪਿਆ ਧੋ ਦਿੰਨੇ, ਮੈਂ ਚਾਹ ਚੂਹ ਪੀ ਲਈਏ ਜੀ, ਠੀਕ ਆ। ਤੇ ਦੇਖ ਸਕਦੇ ਤੁਸੀਂ। ਤੇ ਅੱਜ ਜਿਵੇਂ ਤੁਹਾਨੂੰ ਪਤਾ ਸਾਰੇ ਜਾਣੇ ਆਪਣਾ ਮੋਟਰਸਾਈਕਲ, ਗੱਡੀਆਂ, ਬੁਲਟ, ਜੋ ਵੀ ਆਪਣੇ ਘਰੇ ਹੈ ਆ ਸਮਾਨ ਸਾਰਾ ਕੀਮਤੀ, ਇਹ ਵੀ ਕੀਮਤੀ ਹੁੰਦਾ ਯਾਰ, ਠੀਕ ਆ। ਪੁੱਤਾਂ ਵਾਂਗੂ ਇਹ ਵੀ ਚੀਜ਼ਾਂ ਰੱਖੀ ਦੀਆਂ ਹੈ, ਠੀਕ ਆ। ਤੇ ਉਹ ਇਹ ਚੀਜ਼ਾਂ 'ਚ ਧੋਣਗੇ, ਠੀਕ ਆ। ਠੀਕ ਆ, ਦੇਖ ਸਕਦੇ ਤੁਸੀਂ। ਯਾਰ ਮੈਂ ਤੁਹਾਨੂੰ ਇਹ ਕਹਿਣ ਡਿਆ, ਪੂਜਾ ਕਰਨੀ ਨਾ ਮੋਟਰਸਾਈਕਲ ਦੀ, ਜਦੋਂ ਅਗਰਬੱਤੀ ਲਾਉਣੀ ਨਾ ਤੇ ਮੋਟਰਸਾਈਕਲ ਦਾ ਤੇਲ ਜ਼ਰੂਰ ਬੰਦ ਕਰ ਲਿਓ, ਠੀਕ ਆ। ਕਿਉਂ ਵੀ ਕਿਤੇ ਕੋਈ ਚੱਕਰ ਪੈ ਜਾਂਦਾ, ਇਸ ਕਰਕੇ ਫਿਰ ਵੀ ਕਰ ਲੈਣਾ ਚਾਹੀਦਾ ਹੈ, ਠੀਕ ਆ। ਤੇ ਤੁਹਾਨੂੰ ਵੀ ਮੈਂ ਦੱਸਦਾ ਪਿਆ। ਦੂਰ ਹੀ ਰਹਿਣਾ ਨੀ ਓ ਆਉਂਦਾ, ਮੈਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਇਹ ਸਾਡੇ ਗੱਡੀ ਪੂਰੀ ਚਿੱਲ ਕਰਤੀ ਆ ਤੇ ਸਕੂਟਰੀ ਪੂਰੀ ਚਿੱਲ ਹੋ ਗਈ, ਅਗਰਬੱਤੀ ਹੋ ਰਹੀ ਆ ਪੂਰੀ। ਤੇ ਤੁਸੀਂ ਦੇਖ ਸਕਦੇ ਤੂੰ ਸਾਹਿਬ ਹੋਣਾ ਨੇ ਧੋਤੀ ਆ, ਠੀਕ ਆ। ਤੇ ਅੱਜ ਸਾਰੇ ਧੋ ਰਹੇ ਆ, ਜਿਵੇਂ ਤੁਹਾਨੂੰ ਪਤਾ ਹੀ ਆ।
ਵਿਸ਼ਵਕਰਮਾ ਦੇ ਕਰਕੇ ਤੇ ਆਪਾਂ ਫੇਰ ਹੀ ਕਿਤੇ ਜਾਵਾਂਗੇ, ਪਹਿਲਾਂ ਪੂਜਾ ਕਰ ਲਈਏ। ਉਦਾਂ ਤੁਹਾਨੂੰ ਪਤਾ ਕਿੱਥੋਂ ਪੂਜਾ ਕਰੀਦੀ ਆ, ਇਹੋ ਦਿਨ ਹੀ ਹੁੰਦਾ ਸਾਲ ਬਾਅਦ।
ਸਹੀ
ਮੈਂ ਕਿਹਾ ਪਹਿਲਾਂ ਪੂਜਾ ਕਰ ਲਈਏ, ਫੇਰ ਕਿਤੇ ਆਉਣਾ ਜਾਣਾ ਕੋਈ।
ਨਾਲ ਸਵੇਰੇ ਕਰ ਲੈਣੀ ਚਾਹੀਦੀ, ਬਾਅਦ 'ਚ ਕੀ ਪਤਾ ਟਾਈਮ ਲੱਗੇ ਚਾਹੇ ਨਾ ਲੱਗੇ।
ਲੱਗੇ, ਕਿਉਂਕਿ ਸਾਲ ਦੇ ਵਿੱਚ ਇੱਕ ਦਿਨ ਹੀ ਹੁੰਦਾ ਵਾ, ਜਿਸ ਦਿਨ ਆਪਾਂ ਇਹਨਾਂ ਦੀ ਪੂਜਾ ਕਰਨੀ ਹੁੰਦੀ, ਉਦੋਂ ਆਪਾਂ ਕਿੰਨੀ ਕਿਤੇ ਪੂਜਾ ਕਰਦੇ।
ਹਾਂ, ਇਹ ਤੇ ਗੱਲ ਹੈਗੀ।
ਧੋ ਤੇ ਲੈਂਦੇ ਆ ਪਰ ਪੂਜਾ ਨਹੀਂ ਕਰਦੇ।
ਸਹੀ ਗੱਲ, ਸਹੀ ਗੱਲ। ਧੋ ਲੈਨੇ, ਪੂਜਾ ਨਹੀਂ ਕਰਦੇ, ਇਹ ਗੱਲ ਸਹੀ। ਸਾਲ ਚ। ਲਓ ਜੀ, ਤੁਸੀਂ ਦੇਖ ਸਕਦੇ ਹੁਣ ਆਪਾਂ ਧੋ ਦਿੱਤੀ ਆ ਬਾਈਕ, ਠੀਕ ਆ। ਤੇ ਹੁਣ ਜਿਵੇਂ ਕਿ ਤੁਹਾਨੂੰ ਮੈਂ ਦੱਸਦਾ ਪਿਆ ਹਾਂ, ਠੀਕ ਆ ਯਾਰ, ਇੱਥੇ ਜਦੋਂ ਅਸੀਂ ਮੋਟਰਸਾਈਕਲ ਧੋਣ ਡਏ ਨਾ, ਤੇ ਉਹ ਅੱਗੇ ਕਿਸੇ ਨੇ ਲਾਇਆ ਸੀ ਸਪਲੈਂਡਰ ਮੋਟਰਸਾਈਕਲ, ਠੀਕ ਆ, ਤੇ ਉਹਦਾ ਸਪਲੈਂਡਰ ਮੋਟਰਸਾਈਕਲ ਉੱਥੋਂ ਕੋਈ ਚੱਕ ਕੇ ਲੈ ਗਿਆ, ਠੀਕ ਆ। ਤੇ ਯਾਰ ਮੈਂ ਸੋਚਣ ਡਿਆ ਵੀ ਜਿਹੜੀ ਚੀਜ਼ ਚੁੱਕੀ ਜਾਂਦੀ, ਲੋਕ ਖਰੀਦਦੇ ਵੀ ਉਹੋ ਹੀ ਆ। ਤੇ ਮੈਂ ਇਹੋ ਚੀਜ਼ ਕਹਿਣਾ ਚਾਹੁੰਦਾ, ਹੋਰ ਮੋਟਰਸਾਈਕਲ ਬੜੇ ਆ, ਤੁਸੀਂ ਸਪਲੈਂਡਰ ਨਾ ਲਓ, ਇਹ ਚੁੱਕੇ ਜਲਦੀ ਜਾਂਦੇ ਆ। ਇਹਦੇ ਲੌਕ ਓਰੀਜਨਲ ਨਹੀਂ ਅਜੇ ਹੈਗੇ, ਜਦੋਂ ਓਰੀਜਨਲ ਆ ਗਏ ਉਦੋਂ ਭਾਵੇਂ ਲਈ ਜਾਇਓ, ਪਰ ਹਜੇ ਲੌਕ ਓਰੀਜਨਲ, ਇਹਨੂੰ ਚਾਬੀ ਜਿਹੜੀ ਮਰਜ਼ੀ ਲੱਗ ਜਾਂਦੀ ਸਪਲੈਂਡਰ ਦੀ, ਠੀਕ ਆ। ਹੋਰ ਲੈ ਲਓ ਮੋਟਰਸਾਈਕਲ, ਜਿੱਦਾਂ ਆ ਗਿਆ ਸਾਡੇ ਕੋਲ ਹੀਰੋ ਆ, ਠੀਕ ਹੈ। ਘਰ ਦੇ ਕਹਿੰਦੇ ਸਪਲੈਂਡਰ, ਮੈਂ ਵੀ ਕਹਿਣਾ ਸਪਲੈਂਡਰ, ਪਰ ਚੰਗੇ ਆ ਨਹੀਂ ਲਿਆ, ਚੰਗੇ ਰਹਿ ਗਏ ਆ, ਚੁੱਕੇ ਜਾਂਦੇ ਯਾਰ ਇਹ। ਮੇਰੇ ਚਾਚੇ ਦੇ ਮੁੰਡੇ ਦਾ ਵੀ ਪਿਛਲੀ ਵਾਰੀ ਚੁੱਕਿਆ ਗਿਆ ਸੀ, 1 ਸਾਲ ਹੋ ਗਿਆ, ਉਹਦਾ ਇੱਥੋਂ ਬੂਹੇ ਗਾੜੀ ਚੱਕ ਕੇ ਲੈ ਗਏ ਆ। ਇੱਥੇ ਡਿੱਟੋ ਇੱਥੇ ਲੱਗਾ ਸੀ ਮੋਟਰਸਾਈਕਲ, ਉਹ ਵੀ ਇੱਦਾਂ ਹੀ ਲੱਗਾ ਸੀ, ਇੱਦਾਂ ਹੀ। ਇਹ ਵੀ ਸਪਲੈਂਡਰ, ਉਹਨੇ ਫੇਰ ਸਪਲੈਂਡਰ ਹੀ ਲਿਆ ਪਰ, ਠੀਕ ਆ, ਵੇਖੋ, ਤੇ ਉਹ ਵੀ ਇੱਥੇ ਲੱਗਾ ਸੀ, ਤੇ ਅੱਜ ਤੋਂ 1 ਸਾਲ ਗੱਲ ਪੁਰਾਣੀ, ਚੁੱਕਿਆ ਗਿਆ ਸੀ ਇੱਥੋਂ ਤੇ ਮੋਟਰਸਾਈਕਲ ਚੁੱਕਿਆ ਗਿਆ ਸੀ, ਠੀਕ ਆ। ਲਓ ਮੋਟਰਸਾਈਕਲ ਯਾਰ, ਪਰ ਸਪਲੈਂਡਰ ਨਾ ਲਓ ਮੇਰੇ ਹਿਸਾਬ ਨਾਲ। ਬਾਕੀ ਤੁਹਾਡੀ ਵੱਖਰੀ ਮਰਜ਼ੀ, ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਪਰ ਕਿਤੇ ਨਾ ਕਿਤੇ ਮੇਰੀ ਗੱਲ ਯਾਦ ਕਰੋਗੇ। ਜੇ ਕਿਤੇ ਉਹੋ ਜਿਹਾ ਹਾਦਸਾ ਹੋ ਗਿਆ, ਰੱਬ ਨਾ ਕਰੇ, ਜੇ ਹੋ ਗਿਆ ਤੇ ਮੈਨੂੰ ਤੁਸੀਂ ਜ਼ਰੂਰ ਯਾਦ ਕਰੋਗੇ ਵੀ ਹਾਂ, ਹੁਸਨ ਨੇ ਕਿਹਾ ਸੀ। ਆਪਾਂ ਨਾਲ ਜਿਹੜੀ ਚੀਜ਼ ਗਲਤ ਹੁੰਦੀ, ਆਪਾਂ ਜ਼ਰੂਰ ਦੱਸੀ ਦੀ ਵੀ ਇਹ ਚੀਜ਼ ਨਾ ਕਰੋ। ਉਹ ਵੀ ਅਸੀਂ ਤੇ ਵਰਤ ਲਈਆਂ ਆ ਨਾ, ਵਰਤ ਕੇ ਦੱਸਿਆ ਉਹਨੇ ਤੇ ਪੁੱਛ ਲਿਓ, ਮੈਂ ਕਿਹਾ ਨਹੀਂ ਉਹਨੂੰ, ਹੁਣ ਖੁਦ ਪੁੱਛ ਲਿਓ। ਉਹ ਦੱਸ, ਇਹ ਪਿਛਲੀ ਵਾਰੀ ਤੇਰਾ ਮੋਟਰਸਾਈਕਲ ਚੁੱਕਿਆ ਗਿਆ ਸੀ ਕਿ ਨਹੀਂ?
ਹਾਂਜੀ, ਹਾਂਜੀ, ਪਲੈਟੀਨਾ ਬਹੁਤ ਛੇਤੀ ਚੁੱਕਿਆ ਗਿਆ ਬੂਹੇ ਗਾੜੀਓਂ।
ਬੂਹੇ ਗਾੜੀ।
ਮੇਰੇ ਚਾਚੇ ਪ੍ਰਧਾਨ ਪੁੱਛ, ਸਾਡਾ ਪ੍ਰਧਾਨ ਵੀ ਜਾ ਰਿਹਾ, ਪੁੱਛ ਲਓ ਉਹਨਾਂ ਨੂੰ ਲਾਖੋ।
ਇੱਥੇ ਚੁੱਕਿਆ ਗਿਆ ਕਿ ਨਹੀਂ, ਇੱਥੋਂ ਹੀ ਦੱਸ।
ਹਾਂਜੀ, ਹਾਂਜੀ, ਇੱਥੋਂ ਚੁੱਕਿਆ ਗਿਆ।
ਯਾਰ, ਚੁੱਕਿਆ ਗਿਆ ਸੀ, ਠੀਕ ਆ। ਤੇ ਇਹਨੇ ਫੇਰ ਸਪਲੈਂਡਰ ਹੀ ਲਿਆ ਆ, ਹੁਣ ਡਰਦਾ ਵਾ ਇਹ, ਹੁਣ ਨਹੀਂ ਇਹ ਲਾਉਂਦਾ ਏਦਾਂ ਸਪਲੈਂਡਰ। ਤੇ ਬਾਕੀ ਤੁਹਾਡੀ ਮਰਜ਼ੀ ਯਾਰ। ਮੈਂ ਆਪਾਂ ਚੱਲੇ ਆਂ ਘਰ ਜਸਵਿੰਦਰ ਹੋਣਾਂ ਦੇ ਤੇ ਦੇਖਦੇ ਮੋਟਰਸਾਈਕਲ ਧੋਂਦੇ ਪਏ। ਸਾਡੇ ਇਹਨਾਂ ਨੇ ਮੋਟਰਸਾਈਕਲ ਧੋ ਦਿੱਤਾ ਹੋਇਆ ਆ ਵੀ, ਤੇ ਉਹ ਵੀ ਉਹ ਧੁਪ ਗਿਆ।
ਧੋਤਾ, ਅਗਰਬੱਤੀ ਵੀ ਲਾਤੀ ਆ।
ਤੇ ਉਧਰ ਦੇਖ ਸਕਦੇ ਤੁਸੀਂ, ਠੀਕ ਆ।
ਤੇ ਆਏ ਆ ਵੇਖਾਂ ਬਾਹਰ ਆਵਾਜ਼ ਜੀ ਆਉਣ ਡਈ, ਥੋੜੀ ਥੋੜੀ ਆਵਾਜ਼ ਕਿਹਦੀ ਆਉਣ?
ਨਹੀਂ, ਮੈਂ ਉਹ ਕਹਿਣ ਡਿਆ, ਮੈਂ ਵੀ ਧੋ ਕੇ ਆਇਆ ਨਾ, ਤੇ ਮੈਂ ਵੀ ਵੇਖਣ, ਮੈਂ ਧੋਣ ਡਿਆ।
ਮੈਂ ਲੱਗਦਾ ਇੱਥੇ ਧੋਣ ਆਇਆ ਨਾਲ ਅੱਡੋ।
ਨਹੀਂ, ਧੋ ਲਿਆ, ਤੁਸੀਂ ਤਾਂ ਧੋ ਲਿਆ ਨਾਲੇ ਹੁਣ ਤੇ। ਨਹੀਂ ਯਾਰ, ਫੇਰ ਕਿਹੜੀ ਗੱਲ, ਧੋ ਦਾਂਗੇ ਮੋਟਰਸਾਈਕਲ, ਕਿਹੜੀ ਗੱਲ।
ਕੱਲ ਡਦੌਲੀ ਵਾਲਾ ਨਾ, ਪੂਰੇ 1 ਘੰਟੇ ਦਾ Vlog ਸੀ, 1 ਘੰਟੇ ਦਾ, ਤੇ ਹੁਣ ਉਹ ਚੋਂ ਮੈਂ ਕੱਟਣ ਡਿਆ, ਹੁਣ ਵੇਖੋ ਕੀ ਕੀ ਕੱਟਦੇ ਆ ਤੇ ਕੀ ਕੀ ਰਹਿੰਦਾ।
ਇੱਧਰ ਵੇਖੋ ਸਾਡਾ
ਐਡਿਟ ਕਰਨੇ ਆ, 54 ਮਿੰਟਾਂ ਦਾ ਹਲੇ ਰਹਿ ਗਿਆ ਕੱਟ ਕੇ।
ਇੱਧਰ ਵੇਖੋ ਯਾਰ, 1 ਘੰਟੇ ਦਾ Vlog ਹੋ ਚੱਲਿਆ ਫਿਕਸ।
ਅਡਿਆ ਐਡਿਟ ਕਰਨਾ।
ਹੁਣ ਇਹ ਕੱਟ ਵੱਢ ਕਰੂਗਾ ਵਿੱਚ, ਘੱਟੋ ਘੱਟ ਜ਼ਿਆਦਾ ਨਹੀਂ ਤੇ 10 ਮਿੰਟ ਦੇ ਜਾਂ 20 ਮਿੰਟ ਦੇ ਸੀਨ ਕੱਟੂਗਾ।
ਅੱਧਾ ਘੰਟਾ ਵੀ ਕੱਟਿਆ ਜਾਊਗਾ, ਅੱਧਾ ਘੰਟਾ ਦਾ ਫਿਰ ਵੀ Vlog ਰਹਿਣਾ।
40 ਮਿੰਟਾਂ ਦਾ ਚੱਲ ਰਹਿਣ ਦੀ।
ਤੈਨੂੰ ਡੀਕਦੇ ਰਹੇ, ਤੂੰ ਆਇਆ ਨਹੀਂ ਆ।
ਹੈਂ?
ਓਏ ਬਾਬੂ ਤੈਨੂੰ ਕਿਹਾ ਕਿੱਥੇ ਰਿਹਾ ਤੂੰ?
ਪਟਾਕੇ ਚਲਾਉਣ ਨੂੰ
ਚੱਲ ਕੋਈ ਯਾਰ, ਤੁਸੀਂ ਦੇਖ ਸਕਦੇ ਹੋ ਆਪਾਂ ਆਏ ਆ ਕਾਲਜ, ਠੀਕ ਆ, ਤੇ ਕਾਲਜ ਕੰਮ ਹੀ ਕੋਈ, ਠੀਕ ਆ, ਤੇ ਇਸ ਕਰਕੇ ਆਉਣਾ ਪਿਆ। ਤੇ ਹੁਣ ਆਪਾਂ ਚੱਲੇ ਆ ਘਰ, ਠੀਕ ਆ, ਤੇ ਘਰ ਚੱਲੀਏ ਹੁਣ। ਤੇ ਤੁਸੀਂ ਦੇਖ ਸਕਦੇ ਬੱਸਾਂ ਕਿੰਨੀਆਂ ਲੱਗੀਆਂ ਮਗਰ। ਪਰ ਕਾਲਜੋਂ ਆ ਗਏ ਆਪਾਂ ਬਾਹਰ ਤੇ ਯਾਰ ਆ ਹਵੇਲੀ, ਠੀਕ ਆ, ਹਵੇਲੀ ਦੇਖ ਸਕਦੇ ਤੁਸੀਂ, ਪਰ ਇਹ ਬੰਦ ਹੋ ਗਈ ਹੁਣ। ਇਹ ਵਿਖਾਉਣੀ ਮੈਂ Vlog ਬਣਾਉਣਾ, ਪਤਾ ਨਹੀਂ ਕੀ ਚੱਕਰ ਪੈ ਗਿਆ, ਬੰਦ ਹੋ ਗਈ ਇਹ। ਆਪਾਂ ਆ ਗਏ ਆ ਪਿੰਡ, ਠੀਕ ਆ, ਤੇ ਜਿਵੇਂ ਤੇ ਯਾਰ ਆਪਾਂ ਆ ਗਏ ਆ ਪਿੰਡ ਤੇ ਤੁਸੀਂ ਦੇਖ ਸਕਦੇ ਲਾਤੀ ਅੱਗ, ਪਰ ਅੱਧੇ ਭੁੱਠੇ ਨੂੰ ਉਹਨਾਂ ਨੇ ਅੱਗ ਲਾਈ, ਅੱਧੀ ਪੈਲੀ ਨੂੰ ਅੱਗ ਲੱਗੀ, ਅੱਧੀ ਨੂੰ ਲੱਗੀ। ਇਹ ਕੀ ਸੀਨ ਮੈਨੂੰ ਸਮਝ ਹੀ ਨਹੀਂ ਆਈ। ਅੱਧੀ ਅੱਧੀ ਨੂੰ ਅੱਗ ਲੱਗੀ ਪੈਲੀ ਨੂੰ, ਅੱਧੀ ਨੂੰ ਲਾਈ ਨਹੀਂ ਉਹਨਾਂ। ਹੋਊ ਕੋਈ ਉਹਨਾਂ ਦਾ ਹਿਸਾਬ ਕਿਤਾਬ। ਹੁਣ ਘਰੇ ਚੱਲੀਏ ਯਾਰ, ਰੋਟੀ ਨਹੀਂ ਖਾਧੀ, ਭੁੱਖ ਬੜੀ ਲੱਗੀ ਆ, ਤੇ ਹੁਣ ਰੋਟੀ ਖਾਈਏ ਘਰੇ ਜਾ ਕੇ, ਤੇ ਆ ਜਾਓ ਚੱਲੀਏ ਯਾਰ। ਹੁਣ ਅੱਜ ਦੇਖ ਸਕਦੇ ਅੱਜ ਹੀ ਪਨੀਰ ਦੀ ਸਬਜ਼ੀ ਆ, ਠੀਕ ਆ, ਤੇ ਰੋਟੀ ਆ ਤੇ ਨਾਲ ਚਾਹ ਆ, ਤੇ ਆਪਾਂ ਹੁਣ ਰੋਟੀ ਖਾਣ ਲੱਗੇ ਆ, ਠੀਕ ਆ। ਹੁਣ ਜਾਂਦੇ ਪਏ ਆ ਦੁੱਧ ਲੈਣ ਤਿੰਨੇ ਜਾਣੇ, ਠੀਕ ਆ, ਦੇਖ ਸਕਦੇ ਤੁਸੀਂ ਜੀ ਦੁੱਧ ਲੈ ਕੇ ਆ ਗਏ ਆ ਘਰ, ਠੀਕ ਆ, ਤੇ ਹੁਣ ਮੋਟਰਸਾਈਕਲ ਅੰਦਰ ਲਾਉਣ ਲੱਗਾ, ਠੀਕ ਆ, ਤੇ ਡੱਬਾ ਚੈੱਕ ਕਰ ਸਕਦੇ ਤੁਸੀਂ, ਮਤਲਬ ਬਾਹਰੋਂ, ਅੰਦਰ ਤੇ ਦੁੱਧ ਹੈਗਾ ਹੀ ਹੈਗਾ, ਠੀਕ ਆ। ਆ ਜਾ ਆ ਜਾ। ਦੇਖ ਸਕਦੇ ਬਹੁਤ ਸੇਵਾ ਹੁੰਦੀ ਪਈ ਆ ਆਪਣੀ, ਠੀਕ ਆ, ਤੇ ਨਾਲ ਚਾਹ, ਠੀਕ ਆ। ਨਹੀਂ ਨਹੀਂ, ਬਸ ਯਾਰ, ਆ ਵੀ ਇੱਕ ਲੈ ਲਾ ਬਸ। ਨਹੀਂ, ਬਸ, thank you, thank you ਯਾਰ। ਜਿਵੇਂ ਕਿ ਯਾਰ ਤੁਹਾਨੂੰ ਮੈਂ ਦੱਸਣ ਡਿਆ ਵੀ 11 ਤੋਂ ਹੋ ਗਿਆ ਉੱਪਰ ਟਾਈਮ, ਠੀਕ ਆ, ਤੇ ਅਸੀਂ ਤਿੰਨੇ ਜਾਣੇ ਸੋਚਣ ਡਏ ਆ ਸਟੋਰੀ, ਠੀਕ ਆ, ਤੇ ਵੈਸੇ ਲਿਖਦਾ ਤੇ ਇਹ ਆ, ਬਾਕੀ ਅਸੀਂ ਨਾਲ
ਡਿਸਕਸ ਕਰਨਾ ਪੈਂਦਾ ਨਾ, ਤੁਹਾਨੂੰ ਮੈਂ ਦੱਸਦਾ। ਚਲੋ ਲਿਖਣੀ ਤੇ ਚਲੋ ਇੱਕ ਬੰਦੇ ਨੇ ਹੁੰਦੀ, ਚਲੋ ਹਨਾ, ਇੱਕ ਹੁੰਦਾ ਟੌਪਿਕ ਦਿਮਾਗ 'ਚ ਆ ਗਿਆ, ਡਾਇਲੌਗ ਲਿਖਤੇ ਹਨਾ, ਕਿੱਦਾਂ ਕਿੱਦਾਂ ਬਣਨੀ ਉਹ ਚੀਜ਼ ਕਰਤੀ। ਪਰ ਹੁਣ ਜਿਹੜੀ ਟੀਮ ਵਰਕ ਹੁੰਦਾ, ਉਹ ਹੁੰਦਾ ਵੀ ਚਲੋ ਸਾਰਿਆਂ ਨਾਲ ਹੁੰਦੀ ਹੈ ਵੀ ਆਪਾਂ ਆਹ ਸਟੋਰੀ ਹੁਣ ਸੋਚ ਲਈ ਨਾ, ਤੇ ਇਹਦੇ ਤੇ ਆਪਾਂ ਕੰਮ ਕਰਨਾ ਵਾ, ਤੇ ਏਦਾਂ ਏਦਾਂ ਕੰਮ ਕਰਨਾ ਵਾ, ਉਹ ਚੀਜ਼ ਦਾ ਪਹਿਲਾਂ ਡਿਸਕਸ ਕਰਨਾ ਪੈਂਦਾ ਨਾ ਵੀ ਇਹਦੇ 'ਚ ਆਪਾਂ ਕਿਹੜੀ ਕਿਹੜੀ ਚੀਜ਼ ਹੋਰ ਐਡ ਕਰ ਸਕਦੇ ਆ ਨਾ।
ਜਿੱਦਾਂ
ਇੱਕ ਦਿਮਾਗ 'ਚ ਬੰਦਾ ਦੇ ਦਿੰਦਾ ਕੋਈ ਪਲਾਨ ਜੇ ਆਪਾਂ ਟੀਮ ਵਰਕ 'ਚ ਕਰਨ ਡਏ ਆ।
ਉਹ ਟੀਮ 'ਚ ਜਿੱਦਾਂ ਆਈਡੀਆ ਹੀ ਆ ਜਾਂਦਾ ਵੀ ਨਹੀਂ ਯਾਰ, ਆਹ ਚੀਜ਼ ਆਹ ਚੀਜ਼ ਚੇਂਜ ਕਰ ਦਿੰਨੇ ਆ, ਆਹ ਚੀਜ਼ ਇਦਾਂ ਕਰ ਲੈਂਦੇ ਆ, ਜਾਂ ਇੱਥੇ ਆਹ ਚੀਜ਼ ਇਦਾਂ ਫਿੱਟ ਕਰ ਦਿੰਨੇ ਆ।
ਇੱਥੋਂ ਏਦਾਂ ਨਾ ਤੇ ਬਾਕੀ ਸਟੋਰੀ ਤੇ ਚਲੋ ਜਿਹਦੇ ਦਿਮਾਗ 'ਚ ਆ ਗਈ, ਉਹ ਬੰਦਾ ਲਿਖ ਹੀ ਦਿੰਦਾ ਹੁੰਦਾ, ਉਹ ਨਹੀਂ ਫਿਕਰ।
ਆਹੋ, ਬਾਕੀ ਅਸੀਂ ਸੋਚਣ ਡਏ ਤੇ ਹੁਣ ਹੋ ਗਈ ਆ ਕੰਪਲੀਟ, ਤੇ ਅੱਜ ਤੋਂ
ਉਹ ਇਹਨਾਂ ਨੂੰ ਪਲਾਨ ਸਮਝਾਤਾ ਸਾਰਾ, ਹੁਣ ਕੀ ਕਰਨਾ ਵਾ।
ਆਹੋ, ਤੇ ਅੱਜ ਤੋਂ ਲਾ ਲਓ ਤੁਸੀਂ ਹਿਸਾਬ ਵੀ 2-3 ਦਿਨਾਂ ਦੇ ਵਿੱਚ ਵਿੱਚ ਵੀਡੀਓ ਕਰ ਦਾਂਗੇ ਅਪਲੋਡ, ਬਣਾਉਣੀ ਪੈਣੀ ਹੈ ਜੀ, ਇੱਕ ਦਿਨ ਸਾਰਾ ਲੱਗ ਜਾਂਦਾ, ਤੁਹਾਨੂੰ ਪਤਾ ਇਹ ਚੀਜ਼ ਤੇ।
ਹੋ ਸਕਦਾ ਵੀ ਯਾਰ ਕਿ 2 ਦਿਨ ਲੱਗ ਜਾਣ ਇੱਕ ਵੀਡੀਓ ਬਣਾਉਣ ਤੇ।
ਆਹੋ।
ਕਿਉਂ ਵੀ ਜਿਹੜੇ ਹਿਸਾਬ ਨਾਲ ਅਸੀਂ ਸਟੋਰੀ ਮਤਲਬ ਦਿਮਾਗ 'ਚ ਇਹਨਾਂ ਨੂੰ ਦਿਮਾਗ 'ਚ ਇਹਨਾਂ ਦੇ ਪਾਤੀ ਆ ਨਾ, ਉਸ ਹਿਸਾਬ ਨਾਲ ਟਾਈਮ ਜ਼ਿਆਦਾ ਲੱਗੂਗਾ।
ਬਾਕੀ ਅਸੀਂ ਤਿੰਨ ਜਾਣੇ ਆ ਤੇ ਇੱਕ ਸਾਡਾ ਕੋਚ ਸਾਹਿਬ ਪਤਾ ਨਹੀਂ ਕਿੱਥੇ ਆ।
ਘਰੇ ਆ।
ਦੀਵਾਲੀ ਮਨਾਉਣ ਡਿਆ ਕਿ ਭਾਈ ਸੁੱਤਾ ਆ।
ਸਾਡਾ ਪੰਚ ਵਾਲਾ ਉਸਤਾਦ।
ਪੰਚ ਵਾਲਾ ਉਸਤਾਦ, ਠੀਕ ਆ। ਤੇ ਬਾਕੀ ਅਸੀਂ ਯਾਰ ਕੰਮ ਕਰਤਾ ਰੈਡੀ ਤੇ ਤੁਸੀਂ ਵੇਖ ਲਿਓ। ਤੇ ਬਾਕੀ ਅੱਜ ਦਾ Vlog ਆਪਣਾ ਇੱਥੋਂ ਖਤਮ ਕੀਤਾ ਜਾਂਦਾ। ਮਿਲਾਂਗੇ ਅਗਲੇ Vlog ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਅੱਜ ਦਾ Vlog ਇੱਥੇ ਖਤਮ ਤੇ ਬਾਏ ਬਾਏ ਤੇ।